ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਬਲੌਗ 'ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਕਣਕ ਦੇਖਣ ਜਾਣਾ ਮੋਟਰ ਤੇ, ਤੇ ਕਦੋਂ ਵੱਢੀ ਜਾਊਗੀ ਤੇ ਤੁਹਾਨੂੰ ਵੀ ਦਿਖਾਵਾਂਗੇ। ਤੇ ਚੈਨਲ ਨੂੰ ਫੋਲੋ ਕਰ ਲਓ ਤੇ ਲਾਈਕ ਕਰ ਲਓ ਤੇ ਸ਼ੇਅਰ ਕਰ ਦਿਓ। ਤੁਹਾਨੂੰ ਦਿਖਾਉਂਦੇ ਆ ਮੋਟਰ ਤੇ ਜਾ ਕੇ। ਆਹ ਆਪਣੀ ਕਣਕ ਆ ਸਾਰੀ। ਥੋੜ੍ਹੀ ਜਿਹੀ ਨਰਮ ਆ, ਇੱਕੀ ਬਾਈ ਤਰੀਕ ਨੂੰ ਵੱਢਾਂਗੇ ਤੇ ਆਪਾਂ ਵੀਡੀਓ ਵੀ ਪਾਵਾਂਗੇ ਵੱਢਦਿਆਂ ਦੀ। ਤੇ ਆਹ ਆਪਣੀ ਮੋਟਰ ਆ, ਆਪਣਾ ਬੋਲਦ ਆ। ਮੈਂ ਚੱਲਿਆ ਸੀ ਘਰੇ ਹੁਣ ਤੇ ਰਾਹ 'ਚ ਉਤਰ ਗਈ ਸਾਈਕਲ ਦੀ ਚੈਨ। ਹੁਣ ਦੇਖਦੇ ਹਾਂ ਚੜ੍ਹਦੀ ਆ ਕਿ ਨਹੀਂ। ਚੜ੍ਹ ਗਈ ਚੈਨ, ਸਾਈਕਲ ਦੀ ਚੈਨ ਚੜ੍ਹ ਗਈ ਸੀਗੀ। ਹੁਣ ਜਾਂਦੇ ਹਾਂ ਘਰੇ।
ਲਓ ਬਈ ਮਿੱਤਰੋ, ਅੱਜ ਚੱਲੇ ਆਪਾਂ ਹਰਾ ਵੱਢਣ ਸ਼ਾਮ ਨੂੰ। ਜਾਣਾ ਅੱਜ ਰਾੜਾ ਸਾਹਿਬ ਮੁੰਡੇ ਨਾਲ ਹਰਾ ਵਢਾ ਕੇ ਫੇਰ ਮਿਲਦੇ ਆ। ਭਰੀਆਂ ਵੱਢਣੀਆਂ ਨੇ, ਦੋ ਜਾਣੇ ਹੈਗੇ ਆ, ਇੱਕ ਦੋ, ਤੀਜਾ ਉਹ ਵੱਢਣ ਲੱਗਿਆ ਹੋਇਆ, ਚੌਥਾ ਉਹ।
ਰਾੜਾ ਸਾਹਿਬ ਜਾਣ ਦੀ ਤਿਆਰੀ ਆ, ਗੱਡੀ ਧੋਣੇ ਆ, ਦੋ ਜਾਣੇ ਧੋਣ ਲੱਗੇ ਆ। ਅਰਮਾਨ ਬਿਸਕੁਟ ਖਾਂਦਾ ਤੇ ਉੱਥੇ ਜਾ ਕੇ ਮਿਲਦੇ ਆ ਰਾੜਾ ਸਾਹਿਬ।
ਹਾਂਜੀ, ਅਸੀਂ ਤੁਰ ਪਏ ਰਾੜਾ ਸਾਹਿਬ ਨੂੰ ਤੇ ਉੱਥੇ ਜਾ ਕੇ ਦਰਸ਼ਨ ਕਰਾਉਣੇ ਆ ਤੁਹਾਨੂੰ। ਹਾਂਜੀ, ਆਪਾਂ ਰਾੜਾ ਸਾਹਿਬ ਪਹੁੰਚ ਗਏ ਤੇ ਅੰਦਰ ਜਾ ਕੇ ਤੁਹਾਨੂੰ ਦਰਸ਼ਨ ਕਰਾਉਣੇ ਆ।
ਹਾਂਜੀ, ਅਸੀਂ ਰਾੜਾ ਸਾਹਿਬ ਪਹੁੰਚ ਗਏ। ਤੁਹਾਨੂੰ ਵੀ ਅੰਦਰ ਜਾ ਕੇ ਅਰ- ਦਰਸ਼ਨ ਕਰਾਵਾਂਗੇ।
ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਨਮਸਕਾਰ ਤਿਸ ਹੀ ਕੋ ਹਮਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ। ਸਿਵਕਨ ਕੋ ਸਭ ਗੁਣ ਸੁਖ ਦੀਓ, ਸਤਰਨ ਕੋ ਪਲ ਮੋ ਬਧ ਕੀਓ।
ਹਾਂਜੀ, ਮੱਥਾ ਟੇਕ ਕੇ ਆ ਗਏ ਸੀ ਘਰੇ ਤੇ ਆਉਂਦੇ ਹੁੰਦੇ ਹੋ ਗਿਆ ਹਨੇਰਾ ਤੇ ਹੁਣ ਕਰਦੇ ਹਾਂ ਬਲੌਗ ਦੀ ਸਮਾਪਤੀ। ਜੇ ਚੈਨਲ ਨੂੰ ਫੋਲੋ ਕਰ ਲਓ ਤੇ ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ। ਕੱਲ੍ਹ ਨੂੰ ਨਿਊ ਬਲੌਗ ਲੈ ਕੇ ਆਵਾਂਗੇ।